I have made the choice to listen to your voice wherever you may by a pasture or by a gentle breeze. The shepherd of my soul, what a worthy God can be. The shepherd of
ਮੈਂ doctor Sandeep Kaur, B M resident, neurology department, ਜੀ ਆਇਆਂ ਨੂੰ ਆਖਦੀ ਹਾਂ। ਅਸੀਂ ਸਾਰੇ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਮੁਹਿੰਮ ਦੀ ਗਵਾਹੀ ਲਈ ਇਤਿਹਾਸਿਕ ਮੌਕੇ ਵਜੋਂ ਯਾਦ ਰੱਖਿਆ ਜਾਵੇਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ
Make the choice to listen to your voice wherever you may lead, I will go. May lead, I will go.
ਵਿੱਚ ਆਇਆ ਸੀ and hard work of so many years has resulted in its recognition by various national and international organizations, and we are the first center in country to be recognized as collaborating center of excellence.
ਇੱਕ ਮਿੰਟ ਸਰ, ਇੱਧਰ ਦੇਖੋ।
ਸਰ, ਇੱਧਰ ਦੇਖਣਾ।
ਹਾਂਜੀ ਸਰ, ਇੱਧਰ ਦੇਖਿਓ ਜਰਾ।
ਜੀ ਸਰ।
Civil surgeon ਲੁਧਿਆਣਾ doctor Jasbir Singh ji. Please be seated, sir. ਹੁਣ ਮੈਂ ਬੇਨਤੀ ਕਰਦੀ ਹਾਂ ਡਾਕਟਰ ਰਿਨੀਤਾ ਨੂੰ, ਉਹ ਸਟੇਜ ਤੇ ਆਉਣ ਤੇ ਸਾਡੇ ਮੁੱਖ ਮਹਿਮਾਨ।
ਸੋ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਕਿੰਨੇ ਕੁ ਅੱਜ ਸਮੇਂ ਜ਼ਰੂਰਤ ਹੈ ਜੀ ਇਸ ਤਰੀਕੇ ਦੇ ਜਿਹੜੇ ਇੰਸਟੀਚਿਊਟ ਦੀ ਜੀ?
ਇਹ ਅ, ਬਹੁਤ ਵੱਡੀ ਉਪਲਬਧੀ ਹੈ ਜੀ ਡਾਕਟਰ ਜੈਰਾਜ ਪਾਂਡੀਅਨ, ਡਾਕਟਰ ਵਿਲੀਅਮ ਭੱਟੀ, ਡਾਕਟਰ ਜੋਸਫ ਔਰ ਸੀਐਮਸੀ ਦੀ। ਔਰ ਸੀਐਮਸੀ ਵਾਸਤੇ, ਪੰਜਾਬ ਵਾਸਤੇ ਔਰ ਦੇਸ਼ ਵਾਸਤੇ ਮਾਣ ਦੀ ਗੱਲ ਹੈ ਕਿ W H O ਦਾ ਫਸਟ ਕੋਲੈਬੋਰੇਟਿੰਗ ਸੈਂਟਰ ਜਿਹੜਾ ਹੈਗਾ, ਉਹ ਅੱਜ ਸੀਐਮਸੀ ਸ਼ੁਰੂ ਹੋ ਰਿਹਾ। ਹੱਬ ਐਂਡ ਸਪੋਕ ਹੱਬ ਸ਼ੁਰੂ ਹੋ ਗਈ ਹੈ ਜੀ। ਅਸੀਂ ਹੋਰ ਹੱਬ ਵੀ ਡਿਵੈਲਪ ਕਰਾਂਗੇ ਜੀ। ਡੀਐਮਸੀ ਵਾਲੇ ਸ਼ੁਰੂ ਕਰ ਰਹੇ ਆ ਮਕੈਨੀਕਲ ਥ੍ਰੋਮਬੈਕਟਮੀ, ਅਸੀਂ ਪਟਿਆਲੇ 'ਚ ਕਰ ਰਹੇ ਹਾਂ, ਅੰਮ੍ਰਿਤਸਰ 'ਚ, ਫਰੀਦਕੋਟ 'ਚ ਕਰਾਂਗੇ। ਔਰ ਇਸ ਤੋਂ ਸਿਵਾਏ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜੀ ਸਪੋਕ ਹੈ ਉਹ ਡਿਵੈਲਪ ਕਰਾਂਗੇ। ਉਹਦਾ ਮਕ- ਮਤਲਬ ਇਹ ਹੁੰਦਾ ਕਿ ਜਦੋਂ ਕਿਸੇ ਨੂੰ ਸਟ੍ਰੋਕ ਹੋ ਗਿਆ, ਉਹਦਾ ਪਾਸਾ ਕਮਜ਼ੋਰ ਹੋ ਗਿਆ, ਜ਼ਬਾਨ ਥਥਲਾਉਣ ਲੱਗ ਗਈ, ਅਧਰੰਗ ਹੋਣਾ ਸ਼ੁਰੂ ਹੋਇਆ, ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ ਲੈ ਕੇ ਜਾਣਾ। ਉਹ ਉੱਥੇ ਇੰਜੈਕਸ਼ਨ ਦੇਣਗੇ, ਅਵੇਲੇਬਲ ਹੋਣਗੇ, ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਸੀਐਮਸੀ ਜਾਂ ਜਿਹੜਾ ਨੀਅਰੈਸਟ ਸੈਂਟਰ ਹੋਏਗਾ ਉਹਦੇ ਵਿੱਚ ਸ਼ਿਫਟ ਕਰਨਗੇ। ਤੇ ਉਹਦੇ ਵਿੱਚ ਸਾਰਾ ਟਰੀਟਮੈਂਟ ਜਿਹੜਾ ਹੈਗਾ ਉਹ ਫ੍ਰੀ ਹੈ। ਪਹਿਲੇ ਡੇਢ ਸਾਲ ਵਾਸਤੇ ਟੋਟਲ ਸਾਰਾ ਇਲਾਜ ਫ੍ਰੀ ਹੈਗਾ। ਉਹਦੀ ਮਕੈਨੀਕਲ ਥ੍ਰੋਮਬੈਕਟਮੀ ਕਰਕੇ ਬੰਦੇ ਨੂੰ ਅਪੰਗ ਹੋਣ ਤੋਂ, ਅਧਰੰਗ ਦੇ ਹੋਣ ਦੇ ਬਾਵਜੂਦ ਉਹਨੂੰ ਬਚਾਇਆ ਜਾ ਸਕਦਾ। ਇਹਦੇ ਨਾਲ ਨਾਲ ਮੈਂ ਲੋਕਾਂ ਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਘੱਟੋ ਘੱਟ ਇੱਕ ਘੰਟਾ ਆਪਣੇ ਵਾਸਤੇ, ਚਾਹੇ ਤੁਸੀਂ ਵਾਕਿੰਗ ਕਰੋ, ਸਾਈਕਲਿੰਗ ਕਰੋ, ਜੋਗਿੰਗ ਕਰੋ, ਮਤਲਬ ਯੋਗਾ ਕਰੋ, ਕੋਈ ਵੀ ਤੁਸੀਂ ਜਿਹੜੀ ਵਰਜਿਸ਼ ਹੈ ਉਹ ਇੱਕ ਘੰਟਾ ਆਪਣੇ ਵਾਸਤੇ ਤੁਸੀਂ ਜ਼ਰੂਰ ਕਰੋ। ਵਾਤਾਵਰਣ ਦਾ ਵੀ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਬਲੱਡ ਪ੍ਰੈਸ਼ਰ ਤੋਂ, ਸ਼ੂਗਰ ਤੋਂ, ਮੋਟਾਪੇ ਤੋਂ ਔਰ ਜਿਹੜੀਆਂ ਬਹੁਤ ਸਾਰੀਆਂ, ਚਾਹੇ ਉਹ ਸਟ੍ਰੋਕ ਹੈ, ਕੈਂਸਰ ਹੈ, ਹਾਰਟ ਅਟੈਕ ਹੈ, ਇਹੋ ਜਿਹੀਆਂ ਜਾਨਲੇਵਾ ਬਿਮਾਰੀਆਂ ਤੋਂ ਤੁਸੀਂ ਬਚ ਸਕਦੇ ਹੋ, ਗੁਰਦੇ ਫੇਲ ਹੋਣ ਤੋਂ, ਗੋਡੇ ਫੇਲ ਹੋਣ ਤੋਂ। ਜੇ ਤੁਸੀਂ ਲਗਾਤਾਰ ਜਿਹੜਾ ਹੈਗਾ ਇੱਕ ਬੈਲੈਂਸ ਡਾਈਟ ਖਾਓਗੇ, ਸਾਦਾ ਭੋਜਨ ਖਾਓਗੇ, ਬੈਲੈਂਸ ਡਾਈਟ ਖਾਓਗੇ ਜਿਹਦੇ ਵਿੱਚ ਫਰੂਟ ਤੇ ਵੈਜੀਟੇਬਲ ਦੀ ਬਹੁਤਾਤ ਹੋਵੇ, ਜੇ ਤੁਸੀਂ ਆਹ ਥੋੜ੍ਹੀਆਂ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖੋਗੇ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੋਗੇ। ਬਟ ਸੀਐਮਸੀ ਨੇ ਅੱਜ ਜਿਹੜੀ ਉਪਲਬਧੀ ਕੀਤੀ ਹੈ, ਮੈਂ ਇੱਕ ਵਾਰ ਫਿਰ ਉਹਨਾਂ ਨੂੰ, ਡਾਕਟਰ ਜੈਰਾਜ ਪਾਂਡੀਆ ਜੀ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ, ਇਹ ਵਰਲਡ ਸਟ੍ਰੋਕ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਵੀ ਹੈ ਜੀ ਇਸ ਵੇਲੇ, ਤੇ ਇਹ ਅ, ਸਾਰਾ ਕੁਝ ਜਿਹੜਾ ਹੈਗਾ ਉਹਦੇ ਵਾਸਤੇ ਜਿੰਨੇ ਡੋਨਰਸ ਵੀ ਹੈ, ਮੈਡਟ੍ਰੋਨਿਕਸ ਤੇ ਹੋਰ ਦੂਜੇ ਡੋਨਰਸ ਵੀ, ਰਜਿੰਦਰ ਜੀ ਆਏ ਸੀ, ਵਰਿੰਦਰ ਵਰਿੰਦਰ ਜੀ ਆਏ ਸੀ, ਹੋਰ ਜਿੰਨੇ ਵੀ ਸਾਰੇ ਡੋਨਰਸ ਵੀ ਇਹ ਲੈ ਕੇ ਆਉਂਦੇ ਆ, ਇਹਨਾਂ ਨੇ ਸਾਰੇ ਫੰਡਸ ਵੀ ਅਰੇਂਜ ਕੀਤੇ ਆ ਔਰ ਸਾਰੀ ਜਿਹੜੀ ਟੈਕਨੀਕਲ ਨੋ how ਆ ਔਰ ਇਹਨਾਂ ਦੀ ਜਿਹੜੀ ਵਿਜ਼ਨ ਹੈਗੀ ਆ, ਉਹਦੇ ਕਰਕੇ ਇਹ ਪੋਸੀਬਲ ਹੋਇਆ। ਅਸੀਂ ਇਸੇ ਤਰ੍ਹਾਂ ਬਾਕੀ ਫੀਲਡਸ ਦੇ ਵਿੱਚ ਵੀ ਆਲਰੇਡੀ ਅਸੀਂ ਹਾਰਟ ਅਟੈਕ ਤੇ ਕੰਮ ਕਰ ਰਹੇ ਹਾਂ, ਜਿਹੜਾ ਐਸਟੀ ਐਲੀਵੇਸ਼ਨ ਮਾਇਓਕਾਰਡੀਅਲ ਇਨਫਾਰਕਸ਼ਨ ਹੈ, ਉਹਦੇ ਤੇ ਵੀ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਅਸੀਂ ਕੈਂਸਰ ਦੇ ਉੱਤੇ ਵੀ, ਬਾਕੀ ਜਿਹੜੀਆਂ ਜਾਨਲੇਵਾ ਬਿਮਾਰੀਆਂ, ਲੋਕਾਂ ਦੇ ਗੁਰਦੇ ਨਾ ਫੇਲ ਹੋਣ, ਗੋਡੇ ਨਾ ਫੇਲ ਹੋਣ, ਉਹ ਇੰਨੀ ਹੁੰਦੀ ਹੈ ਕਿ ਉਹਦੇ ਤੇ ਡਿਪੈਂਡੈਂਟ ਹੁੰਦੇ ਆ ਪੈਸੇ ਦੇ ਉੱਤੇ। ਉਹ ਮੈਂ ਉਹਨਾਂ ਨੂੰ ਅਸ਼ੋਰ ਵੀ ਕਰਦਾ ਤੁਹਾਡੇ ਥਰੂ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਇੱਕ ਡੇਢ ਮਹੀਨੇ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਮਹੀਨੇ ਦੀ ਜ਼ਿਆਦਾ ਪੈਂਡੈਂਸੀ ਨਹੀਂ ਹੋਏਗੀ ਕਿਸੇ ਦੀ, ਅਸੀਂ ਉਹਨਾਂ ਨੂੰ ਰੈਗੂਲਰਲੀ ਪੇ ਕਰਾਂਗੇ। ਮੈਂ ਉਹਨਾਂ ਨੂੰ ਕਹਿੰਦਾ ਕਿ ਸਰਵਿਸਿਜ਼ ਵਧੀਆ ਦਿਓ ਔਰ ਕਿਸੇ ਵੀ ਜਿਹੜੀ ਕੋਈ ਬੁਰੀ ਆਦਤ ਇਹਦੇ ਤੋਂ ਬਚੋ। ਔਰ ਜਦੋਂ ਸੀਐਮਸੀ ਵਾਲੇ ਵੀ ਜੁਆਇਨ ਕਰਨ ਜਾ ਰਹੇ ਆ, ਸੋ ਮੇਰੀ ਕਾਲਜ ਹੈ ਕਿ ਪੰਜਾਬ ਦੇ ਸਾਰੇ ਜਿੰਨੇ ਵੀ ਮੈਡੀਕਲ ਕਾਲਜ ਆ, ਗਵਰਨਮੈਂਟ ਐਂਡ ਪ੍ਰਾਈਵੇਟ, ਸੋ ਉਹ ਸਾਰੇ ਉਹਦੇ 'ਚ ਹੋਣੇ ਚਾਹੀਦੇ ਆ। ਵੈਸੇ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹਦੇ ਉੱਤੇ ਪੈਸੇ ਦਾ ਕੱਟ ਨਹੀਂ ਲਾਇਆ। ਅਸੀਂ ਮੁਹੱਲਾ ਕਲੀਨਿਕ ਬਣਾਇਆ, ਚਾਹੇ ਅੱਠ ਸੌ ਪੰਤਾਲੀ ਦੇ ਕਰੀਬ, ਚਾਹੇ ਅਸੀਂ ਜਿਹੜੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਅੱਜ ਦਵਾਈ ਮਿਲਦੀ ਹੈ, ਪਹਿਲਾਂ ਕਦੇ ਨਹੀਂ ਹੋਇਆ ਜੀ। ਦਵਾਈਆਂ ਪਹੁੰਚਾਤੀਆਂ ਅਸੀਂ, ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ। ਸਾਡੇ ਐਕਸਰੇ ਅਤੇ ਅਲਟਰਾਸਾਊਂਡ ਜਿੰਨੇ ਹੁੰਦੇ ਸੀ, ਉਸ ਤੋਂ ਦੋ ਗੁਣਾ, ਢਾਈ ਗੁਣਾ ਹੋ ਗਏ ਸਾਡੇ। ਅਲਟਰਾਸਾਊਂਡ ਤਾਂ ਤਿੰਨ ਗੁਣਾ ਹੋ ਗਏ, ਐਕਸਰੇ ਡਬਲ ਹੋ ਗਿਆ ਸਾਡੇ। ਸੋ ਲੋਕਾਂ ਨੂੰ ਇਹ ਸਹੂਲਤਾਂ ਸਾਰੀਆਂ ਮਿਲ ਰਹੀਆਂ। ਟੈਸਟ ਮੁਹੱਲਾ ਕਲੀਨਿਕ 'ਚ ਹੋ ਰਿਹਾ, ਆਮ ਆਦਮੀ ਕਲੀਨਿਕ 'ਚ, ਡਿਸਪੈਂਸਰੀਆਂ ਵਿੱਚ ਟੈਸਟ ਹੈ। ਇਹ ਸਿਹਤ ਕ੍ਰਾਂਤੀ ਹੀ ਹੈ ਜੀ ਇਹ। It is happening now and here only. ਇਹਨੂੰ ਅਸੀਂ ਹੋਰ ਸਟਰੈਂਥਨ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ।
ਜਿਹਦਾ ਕੋਈ ਮੇਜਰ ਇੰਸੀਡੈਂਟ, ਜੈਸੇ ਕਿ ਇੱਕ ਇਮੀਡੀਏਟਲੀ ਹਾਰਟ ਅਟੈਕ ਹੋ ਗਿਆ, ਕੁਝ ਹੋ ਗਿਆ, ਜਾਂ ਐਮਰਜੈਂਸੀ ਲੱਗਦਾ ਜੀ।
ਹਾਂ, ਬਿਲਕੁਲ ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਉਹਦਾ ਜਿਹੜਾ ਪ੍ਰੋਸੀਜਰ ਹੈ, ਬਾਅਦ 'ਚ ਵੀ ਫੋਲੋ ਅਪ ਕੀਤਾ ਜਾ ਸਕਦਾ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਪਹਿਲਾਂ ਪਰਮਿਸ਼ਨ ਲੈਣ ਥੋੜ੍ਹੀ ਜਾਊਗਾ ਜੀ।
ਬਿਲਕੁਲ ਜੀ, ਉਹ ਵੀ
ਉਹ ਐਮਰਜੈਂਸੀ ਦੇ ਵਿੱਚ ਸਾਰਾ ਕੁਝ ਅਲਾਉਡ ਹੁੰਦਾ। ਉਹ ਤਾਂ ਜੇ ਤੁਸੀਂ ਕਿਸੇ ਹੋਰ ਸੂਬੇ 'ਚ ਵੀ ਗਏ ਹੋ ਜਾਂ ਕਿਤੇ ਵੀ, ਉੱਥੇ ਵੀ ਤੁਸੀਂ ਕਰਾ ਸਕਦੇ ਹੋ। ਉਹਦੇ ਵਿੱਚ ਸਾਰਾ ਪਰਮਿਟਡ ਆ ਜੀ। ਐਮਰਜੈਂਸੀ is emergency, ਉਹਨੂੰ ਅਸੀਂ ਐਮਰਜੈਂਸੀ ਤਰ੍ਹਾਂ ਟਰੀਟ ਕਰ ਸਕਦੇ ਹਾਂ, ਬਿਲਕੁਲ ਕਰ।
ਆਉਣ ਵਾਲੇ ਸਮੇਂ 'ਚ ਸਰਕਾਰੀ ਹਸਪਤਾਲ ਦੇ ਲੋਕਾਂ ਦਾ ਵਿਸ਼ਵਾਸ ਬਣੇਗਾ ਜੀ ਪੰਜਾਬ ਦੇ ਵਿੱਚ।
ਵੱਧ ਰਿਹਾ ਹੈਗਾ ਜੀ। ਸਾਡੀ ਜਿਹੜੀ ਓ ਪੀ ਡੀ ਆ, ਉਹ ਡੇਢ ਗੁਣਾ ਪਹੁੰਚ ਗਈ ਹੈ, ਕਈ ਜਗ੍ਹਾ 'ਤੇ ਦੋ ਗੁਣਾ। ਇਨਫੈਕਟ ਅਸੀਂ ਅੱਜ ਹੀ ਗੱਲ ਕਰ ਰਹੇ ਸੀਗੇ ਵੀ ਇਹਨਾਂ ਦੇ ਚਾਰ ਕੇ ਪੰਜ ਮੁਹੱਲਾ ਕਲੀਨਿਕ ਇਹੋ ਜਿਹੇ ਆ ਜਿੱਥੇ ਇੱਕ ਸੌ ਪੰਜਾਹ ਜਾਂ ਇੱਕ ਸੌ ਪੰਜਾਹ ਤੋਂ ਵੱਧ ਪੇਸ਼ੈਂਟਸ ਆਉਂਦੇ ਆ। ਅਸੀਂ ਉਹਦਾ ਮੈਂ ਕਿਹਾ ਵੀ ਜਾਂ ਤਾਂ ਉਹਦਾ ਟਾਈਮ ਵਧਾਓ ਅਤੇ ਜਾਂ ਉੱਥੇ ਈਵਨਿੰਗ ਸ਼ਿਫਟ ਸ਼ੁਰੂ ਕਰਾਂਗੇ ਅਸੀਂ ਚਾਰ ਪੰਜ ਦੇ ਵਿੱਚ। ਸੋ ਲੋਕਾਂ ਦਾ ਵਿਸ਼ਵਾਸ ਵੱਧ ਰਿਹਾ ਕਿਉਂਕਿ ਟੈਸਟ ਹੋ ਰਿਹਾ, ਦਵਾਈਆਂ ਮਿਲ ਰਹੀਆਂ ਉਹਨਾਂ ਨੂੰ। ਅੱਸੀ ਦਵਾਈਆਂ, ਅੱਸੀ ਤੋਂ ਵੱਧ ਦਵਾਈਆਂ ਮੁਹੱਲਾ ਕਲੀਨਿਕ ਦੇ ਵਿੱਚ ਮਿਲ ਰਹੀਆਂ ਹੈਗੀਆਂ। ਸੋ ਉਹਦੇ ਨਾਲ ਬਲੱਡ ਪ੍ਰੈਸ਼ਰ, ਸ਼ੂਗਰ ਦਾ ਡਾਇਗਨੋਜ਼ ਵੀ ਹੋ ਜਾਏਗਾ, ਇਲਾਜ ਵੀ ਉੱਥੇ ਹੋ ਜਾਏਗਾ। ਅਗਲਾ ਜਿਹੜਾ ਪਿੰਡ 'ਚ ਰਹਿੰਦਾ, ਉਹਨੇ ਝੋਨਾ ਲਾਉਣਾ ਜੀ, ਉਹ ਮਹੀਨਾ ਨਹੀਂ ਜਾਂਦਾ ਦਵਾਈ ਲੈਣ। ਉਹ ਮੰਨ ਲਓ ਆਪਣੇ ਪਿੰਡ 'ਚ ਹੋਏਗਾ, ਉਹ 'ਤੇ ਜਾ ਕੇ ਦਵਾਈ ਲੈ ਕੇ ਫਿਰ ਚਲਾ ਜਾਏਗਾ ਉਹ ਮੰਨ ਲਓ।
ਕਿਤੇ ਨਾ ਕਿਤੇ ਸਰਕਾਰ ਦੇ ਸਹਿਯੋਗ ਨਾਲ ਸਾਰਾ ਕੁਝ ਸਹੀ ਹੋਇਆ।
ਹੋਏਗਾ ਜੀ, ਬਿਲਕੁਲ ਹੋਏਗਾ। ਸਰਕਾਰ ਕਮਿਟਡ ਹੈ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ। ਮੈਂ ਕਿਹਾ ਵੀ ਉਹ ਉਹਨਾਂ ਦਾ ਕੋਈ ਪ੍ਰੋਫੈਸ਼ਨ ਨਹੀਂ ਹੈ, he is passionate about his work. ਅਤੇ ਜਦੋਂ ਮੁੱਖ ਮੰਤਰੀ ਕਮਿਟਡ ਹੋਵੇ, ਮੈਂ ਆਮ there twenty four seven ਲੋਕਾਂ ਵਾਸਤੇ ਜੀ। ਅਤੇ ਅਸੀਂ ਸਾਰੇ ਮਿਲ ਕੇ, ਸਾਡੀ ਜਿਹੜੀ ਟੀਮ ਹੈ, ਬਹੁਤ ਪੋਜ਼ੀਟਿਵ।